ਤੋ ਉਹਨਾਂ ਨੇ ਇੱਥੇ ਇਹ ਜਿਹੜਾ ਜੈਥੋ ਡਰੇਨ ਖੋਲੇ ਇੱਥੇ ਇਹਨਾਂ ਨੇ ਨਕਲ ਲਗਾਇਆ ਔਰ ਇੱਕ ਕਾਲੇ ਰੰਗ ਦੀ ਬਲੈਕ ਸਕੋਰਪੀਓ ਗੱਡੀ ਇਹਨਾਂ ਨੂੰ ਆਂਦੇ ਹੋਏ ਦੇਖੀ ਤਾਂ ਫਿਰ ਇਹਨਾਂ ਨੇ ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕਰਤਾ ਥੈਂਕਫੁਲੀ ਉਹ ਜਿਹੜਾ ਇੱਕ ਫਾਇਰ ਹੈ ਉਹ ਸਾਡੇ ਮੁਲਾਜ਼ਮ ਦਾ ਬਚਾਅ ਰਹਿ ਗਿਆ ਲੇਕਿਨ ਉਹ ਬੈਰੀਕੇਡ ਤੇ ਲੱਗ ਗਿਆ ਸੋ ਜਦੋਂ ਇਹਨਾਂ ਨੂੰ ਵਾਪਸ ਖੇਆ ਗਿਆ ਤਾਂ ਫਿਰ ਇਹ ਫਿਰ ਵੀ ਨਹੀਂ ਰੁਕੇ ਤਾਂ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਚ ਫਾਇਰ ਕੀਤੇ ਜਿਹੜਾ ਇਹਨਾਂ ਦੀ ਗੱਡੀ ਦੇ ਟਾਇਰਾਂ 'ਚ ਲੱਗੇ ਨੇ ਔਰ ਉਸki وجہ سے ਗੱਡੀ ਜੜੀ ਹੈਗੀ ਉਹ ਸੜਕ ਤੋਂ ਪਾਸੇ ਆ ਗਈ ਔਰ ਲੇਕਿਨ ਬੰਦੇ ਜਿਹੜੇ ਹੈਗੇ ਉਹਨਾਂ ਨੇ ਭੱਜਣ ਦੀ ਫਰਅਕ ਕੀਤੀ ਇਹ ਚ ਦੋ ਬੰਦੇ ਸੀ ਉਹਨੂੰ ਕਾਬੂ ਕਰ ਲਿਆ ਗਿਆ ਔਰ ਜਿਹੜਾ ਇੱਕ ਬੰਦਾ ਸੀ ਉਹਨੂੰ ਵੀ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਵਾਪਸ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਤਾਂ ਫਿਰ ਪੁਲਿਸ ਪਾਰਟੀ ਨੂੰ ਇਤੇ ਮਜਬੂਰਨ ਫਾਇਰ ਕਰਨਾ ਪਿਆ ਔਰ ਇੱਕ ਇਹਦੇ ਲੱਚ ਗੋਲੀ ਲੱਗੀ ਇਹ ਜਿਹੜੇ ਦੋਨੋਂ ਬੰਦੇ ਨੇ ਇਹ ਜਗੂ ਭਗਵਾਨਪੁਰਿਆ ਔਰ ਲੋਰੈਂਸ ਬਿਸ਼ਨੋਈ ਗੈਂਗਸ ਦੇ ਬੰਦੇ ਨੇ ਔਰ ਇਹ ਪੁਰਾਣੇ ਟਾਈਮ ਮੇ ਵੀ ਇੱਥੇ ਕਾਫੀ ਇਨਾਤੇ ਚਾਰ ਪਰਚੇ ਨੇ ਇਹਨਾਂ ਦੇ ਡਿਟੇਲਸ ਨੇ ਸੁਖਵਿੰਦਰ ਸਿੰਘ ਉਰਫ ਗगन ਗਗਨੀ ਦੇ ਨਾਮ ਸੇ ਇੱਥੇ ਇਹ ਬਦਨਾਮ ਸੀ ਔਰ ਦੂਜਾ ਜਿਹੜਾ ਹੈਗਾ ਬੰਦਾ ਉਹਦਾ ਨਾਮ ਹੈ ਲਖਵਿੰਦਰ ਸਿੰਘ ਉਰਫ ਲਖੂ ਇਹ ਦੋਨੋਂ ਹੀ ਅੰਬੇਦਕਰ ਨਗਰ ਜੈਤੋ ਦੇ ਰਹਿਣ ਵਾਲੇ ਨੇ ਔਰ ਜਿਹੜੇ ਚਾਰ ਪਰਚੇ ਗਗਨੀ ਤੇ ਨੇ ਉਹ ਆਮ ਸੈਕਟ ਦੇ ਪਰਚੇ ਨੇ ਔਰ ਐਨਡੀਪੀਐਸ ਦੇ ਪਰਚੇ ਨੇ ਔਰ ਇਹਨਾਂ ਦੇ ਬਾਰੇ ਇੱਥੇ ਕਾਫੀ ਬਦਨਾਮ ਸੀ ਕਿ ਇਹ ਜੈਤੋ ਇਲਾਕੇ 'ਚ ਜੈਤੋ ਚੁੰਗੇ ਇਲਾਕੇ 'ਚ ਅ ਵੱਡੀ ਮਾਤਰਾ 'ਚ ਇਹ ਨਸ਼ਾ ਵਿਚਣ ਦਾ ਕੰਮ ਕਰਦੇ ਸੀ ਇਹਦੇ ਨਾਲ ਨਾਲ ਹੀ ਇਹ ਜਿਹੜੀ ਆਮ ਪਬਲਿਕ ਹੈ ਉਹਨੂੰ ਵੀ ਡਰਾਉਣ ਦਾ ਵੀ ਇਹਨਾਂ ਦਾ ਇੱਕ ਪਿੱਛੇ ਸਾਨੂੰ ਸ਼ਿਕਾਇਤਾਂ ਕਾਫੀਆਂ ਸੀਗੀਆਂ ਕਿ ਇਹ ਲੋਕਾਂ ਦੇ ਮਨ 'ਚ ਜਿਹੜਾ ਹੈਗਾ ਇੱਕ ਡਰਾਵਾ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ ਔਰ ਜਿਹੜੇ ਵੀ ਬੰਦੇ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਸੀ ਨਸ਼ਾ ਤਸਕਰਾਂ ਦੇ ਖਿਲਾਫ ਉਹਨਾਂ ਨੂੰ ਵੀ ਇਹ ਡਰਾਉਣ ਦੀ ਕੋਸ਼ਿਸ਼ ਕਰਦੇ ਸੀ ਤੋ ਇਹ ਜਿਹੜਾ ਅੱਜ ਇੱਕ ਐਕਸ਼ਨ ਹੋਇਆ ਹੈ ਉਹ ਇੱਕ ਜਿਹੜੀ ਸਸਟੇਨਡ ਸਾਡੀ ਮੁਹਿੰਮ ਚੱਲਦੀ ਪਈ ਸੀਐਮ ਸਾਹਿਬ ਸਰਦਾਰ ਭਗਵੰਤ ਜੀ ਮਾਨ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਔਰ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਔਰ ਡੀਆਈਜੀ ਫਰੀਦਕੋਟ ਰੇਂਜ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇਹ ਕਾਰਵਾਈ ਚੱਲ ਰਹੀ ਹੈ ਉਹਦੀ ਲੜੀ ਚ ਇਹ ਇੱਕ ਆਜ ਇੱਕ ਬਹੁਤ ਸਟ੍ਰਿਕਟ ਐਕਸ਼ਨ ਦਿੱਤਾ ਗਿਆ ਔਰ ਇ ਚ ਆਈ ਵੁੱਡ ਲਾਈਕ ਟੂ ਸਪੈਸ਼ਲੀ ਕਮੈਂਟ ਆਰਐਸਪੀਡੀ ਔਰ ਡੀਐਸਪੀ ਜੈਤੋ ਔਰ ਸੀਆਈਏ ਜੈਤੋ ਔਰ ਐਸਐਚਓ ਜੈਤੋ ਦੀ ਜਿਹੜੀ ਟੀਮਾਂ ਹੈਗੀ ਉਹਨਾਂ ਨੇ ਜਿਹੜਾ ਇੱਕ ਸਵਿਫਟ ਰਿਸਪਾਂਸ ਕੀਤਾ ਉਹਦੀ ਵਜੇ ਸੇ ਹੀ ਅੱਜ ਇੱਕ ਇਲਾਕੇ 'ਚ ਇੱਕ ਬਹੁਤ ਚੰਗਾ ਇੱਕ ਮੈਸੇਜ ਜਾਊਗਾ ਜਦੋਂ ਆਮ ਪਬਲਿਕ ਨੂੰ ਇਹ ਪਤਾ ਚੱਲੂਗਾ ਕਿ ਜਿਹੜੇ ਵੱਡੇ ਮਗਰਮਚ ਜਿਹਨਾਂ ਨੂੰ ਕਹਿੰਦੇ ਹੈ ਉਹਨਾਂ ਨੂੰ ਵੀ ਅਸੀਂ ਫੜ ਕੇ ਔਰ ਬਹੁਤ ਹੀ ਐਕਸਟ੍ਰਿਕਟ ਐਕਸ਼ਨ ਦੇ ਸਾਥ ਔਰ ਇੱਕ ਜ਼ੀਰੋ ਟੋਲਰੈਂਸ ਪੋਲੀਸੀ ਕਿਸੇ ਕੇ ਸਾਥ ਸੀ ਜੇਲ ਚ ਭੇਜਣਗੇ ਜੀ ਬਰਾਮਦ ਕੀ ਕੀ ਹੋਇਆ ਜੀ ਬਰਾਮਦ ਕੀ ਇਹਦੇ ਕੋਲ ਇੱਕ ਬਤੀਬੋਰ ਵੈਪਨ ਬਰਾਮਦ ਹੋਇਆ ਹੈ ਔਰ ਦੋ ਰਾਉਂਡਸ ਰਿਕਵਰ ਜਿਸ ਦਾ ਗੱਲ ਕਰਦੇ ਕਿ ਨਸ਼ੇਦਾਲੇ ਇਨਵੋਲ ਸੀ ਕਿ ਨਸ਼ੇ ਦੇ ਕਰਵਾਤੇ ਕੋਈ ਨਸ਼ਾ ਵੀ ਬਰਾਮਦ ਹੋਇਆ ਹੈ ਜਾਂ ਜੀ that is yet to be verified as i said ਕਿ ਇਹ ਇੱਕ ਹੁਣ ਤੜਕਸਾਰ ਜਿਹੜੀ ਵਾਕਿਆ ਹੋਇਆ ਹੈ ਤਾਂ ਸਾਡਾ ਮੇਨ ਮੰਤਵ ਤਾਂ ਪਹਿਲਾਂ ਇਹਨਾਂ ਨੂੰ ਇੰਟਰਸੈਪਟ ਕਰਕੇ ਰੋਕਣਾ ਸੀ ਬਟ ਇਹਨਾਂ ਨੇ ਜਦੋਂ ਫਾਇਰ ਕੀਤਾ ਤਾਂ ਫਿਰ ਦੇਨ ਵੀ ਹੈਡ ਟੂ ਫਾਇਰ ਉਸ ਦਾ ਗੱਡੀ ਹੈ ਹਰਿਆਣਾ ਨੰਬਰ ਸੀਏ ਜਾਰੀ ਹੈ ਕਿ ਜਿਹੜੀ ਸਕੋਰਪੀ ਗੱਡੀ ਨਾਲ ਕੋਲ ਸੀ ਉਹ ਗੱਡੀ ਕਿਸ ਤਰ੍ਹਾਂ ਸੀ ਉਹਦਾ ਗੀ ਜੀ that again i said ki ਕਾਲੀ 스קורਪੀਓ ਹੈ ਹਰਿਆਣਾ ਨੰਬਰ ਹੈ ਕਾਲੀ ਫਿਲਮਾਂ ਚੜੀ ਹੋਈ ਹੈਗੇ ਆ ਔਰ ਜਦੋਂ ਇਹਨਾਂ ਨੂੰ ਇਸ਼ਾਰਾ ਕੀਤਾ ਗਿਆ ਤਾਂ ਵੀ ਇਹ ਨਹੀਂ ਰੁਕੇ ਤਾਂ ਇਹ ਸਾਰੇ ਕੁਝ ਚੱਜ ਦੇ ਕੰਮਤੇ ਹਨ ਜੀ ਮੈਮ ਤੁਸੀਂ ਕਹਦੇ ਹੋ ਵੀ ਨਸ਼ਾ ਤਸਕਰ ਦੋ ਸੀ ਗੱਡੀ ਦੇ ਵਿੱਚ ਦੂਜਾ ਨਸ਼ਾ ਤਸਕਰ ਕਿੱਥੇ ਜੀ ਜਿਹੜਾ ਦੂਜਾ ਬੰਦਾ ਹੈ ਉਹਦਾ ਨਾਮ ਹੈ ਲਖਵਿੰਦਰ ਸਿੰਘ ਉਰਫ ਲਖੂ ਉਹਦੇ ਵੀ ਐਂਟਿਸਿਡੈਂਟਸ ਵੈਰੀਫਾਈ ਹੋ ਰਹੇ ਨੇ ਬਟ ਕਿਉਂਕਿ ਉਹਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਜਦੋਂ ਪੁਲਿਸ ਪਾਰਟੀ ਨੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਫਿਰ ਉਹਦੇ ਵੀ ਸਾਰਾ ਕੁਝ ਵੈਰੀਫਾਈ ਹੋਊਗਾ ਯੈਸ ਹੀ ਇਜ਼ ਆਲਸੋ ਇਨ ਪੁਲਿਸ ਕਸਟਡੀ